ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਜੋੜ ਤੋੜ। ਇਸ ਨੂੰ ਹੋਰ ਵੀ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ, ਜਿਵੇਂ Casuarina Tree, ਜੰਗਲੀ ਸਾਰੂ, ਆਸਟ੍ਰੇਲੀਅਨ ਪਾਈਨ, ਨੇਟਿਵ ਪਾਈਨ ਆਦਿ ਨਾਵਾਂ ਨਾਲ ਵੱਖ-ਵੱਖ ਇਲਾਕਿਆਂ ਵਿੱਚ ਇਸ ਨੂੰ ਜਾਣਦੇ ਹਨ। ਇਹ ਬਹੁਤ ਹੀ ਘੱਟ ਸਾਂਭ ਸੰਭਾਲ ਅਤੇ ਘੱਟ ਪਾਣੀ ਨਾਲ ਮਾੜੀ ਤੋਂ ਮਾੜੀ ਬਿਲਕੁਲ ਬੰਜਰ ਜ਼ਮੀਨ ਵਿੱਚ ਵੀ ਬਹੁਤ ਵਧੀਆ ਵਾਧਾ ਫੁੱਲਦਾ ਹੈ। ਇਸ ਤੋਂ ਇਲਾਵਾ ਇਹ ਰੁੱਖ ਪਾਣੀ ਅਤੇ ਮਿੱਟੀ ਦਾ ਬਚਾਓ ਵੀ ਕਰਦਾ ਹੈ। ਇਹ ਹਵਾ ਵਿਚਲੀ ਨਾਈਟ੍ਰੋਜਨ ਨੂੰ ਸੋਖ ਕੇ ਮਿੱਟੀ ਵਿੱਚ ਜਮ੍ਹਾਂ ਕਰਦਾ ਹੈ ਅਤੇ ਬਹੁਤ ਘੱਟ ਪਾਣੀ ਨਾਲ ਵਾਧਾ ਫੁੱਲਦਾ ਹੈ। ਇਸ ਲਈ ਇਹ ਬੰਜਰ ਜ਼ਮੀਨਾਂ ਨੂੰ ਉਪਜਾਊ ਕਰਨ ਵਿੱਚ ਵੀ ਯੋਗਦਾਨ ਪਾ ਸਕਦਾ ਹੈ। ਪੰਜਾਬ ਦੀ ਜ਼ਮੀਨ ਦੀ ਦਿਨੋਂ ਦਿਨ ਘਟ ਰਹੀ ਉਪਜਾਊ ਸ਼ਕਤੀ ਅਤੇ ਘਟ ਰਹੇ ਧਰਤੀ ਹੇਠਲੇ ਪਾਣੀ ਦੇ ਪੱਧਰ ਲਈ ਇਹ ਰੁੱਖ ਵਰਦਾਨ ਸਾਬਤ ਹੋ ਸਕਦਾ ਹੈ। ਇਸ ਨੂੰ ਅਸੀਂ ਸਾਡੇ ਖੇਤਾਂ ਵਿੱਚ ਸਫੈਦੇ ਦੇ ਰੁੱਖ ਦੇ ਬਦਲ ਵਿੱਚ ਲਗਾ ਸਕਦੇ ਹਾਂ, ਕਿਉਂਕਿ ਸਫੈਦਾ ਬਹੁਤ ਜ਼ਿਆਦਾ ਪਾਣੀ ਮੰਗਦਾ ਹੈ ਅਤੇ ਇਹ ਰੁੱਖ ਬਹੁਤ ਹੀ ਘੱਟ ਪਾਣੀ ਅਤੇ ਘੱਟ ਸਾਂਭ ਸੰਭਾਲ ਨਾਲ ਵਾਧਾ ਫੁੱਲਦਾ ਹੈ ਅਤੇ ਫਸਲ ਦਾ ਨੁਕਸਾਨ ਵੀ ਬਿਲਕੁਲ ਘੱਟ ਕਰਦਾ ਹੈ। ਇਹ 20 ਤੋਂ 90 ਫੁੱਟ ਤੱਕ ਕੱਦ ਕਰ ਲੈਂਦਾ ਹੈ ਅਤੇ ਅੱਜ ਕੱਲ੍ਹ ਇਹ ਸਜਾਵਟੀ ਅਤੇ ਹੋਰ ਬਹੁਤ ਸਾਰੇ ਮੰਤਵਾਂ ਲਈ ਵਰਤਿਆ ਜਾਂਦਾ ਹੈ। ਸਜਾਵਟੀ ਤੌਰ 'ਤੇ ਵਰਤੋਂ ਕਰਨ ਲਈ ਇਸ ਦੀ ਬੋਨਸਾਈ ਬਣਾਈ ਜਾਂਦੀ ਹੈ ਅਤੇ ਸੜਕਾਂ ਕਿਨਾਰੇ ਇਹ ਸਿੱਧਾ ਅਸ਼ੋਕਾ ਟਰੀ ਵਾਂਗੂ ਵਧਿਆ ਬਹੁਤ ਸੋਹਣਾ ਲੱਗਦਾ ਹੈ। ਰੁੱਖ ਦੀ ਪਹਿਚਾਣ ਤੁਸੀਂ ਬੜੀ ਆਸਾਨੀ ਨਾਲ ਕਰ ਸਕਦੇ ਹੋ। ਵੈਸੇ ਇਸ ਦੇ ਪੱਤੇ ਫਰਮਾਂ ਦੇ ਰੁੱਖ ਨਾਲ ਬਿਲਕੁਲ ਮਿਲਦੇ ਜੁਲਦੇ ਹਨ, ਪਰ ਫਰਮਾਂ ਦੇ ਰੁੱਖ ਦੇ ਪੱਤੇ ਥੋੜ੍ਹੇ ਫਿੱਕੇ ਹਰੇ ਅਤੇ ਇਸ ਦੇ ਥੋੜ੍ਹੇ ਗੂੜ੍ਹੇ ਹਰੇ ਹੁੰਦੇ ਹਨ। ਇਸ ਤੋਂ ਇਲਾਵਾ ਫਰਮਾਂ ਇੱਕ ਰੁੱਖ ਦਾ ਰੂਪ ਲੈ ਲੈਂਦਾ ਹੈ ਜੋ ਫੈਲਦਾ ਹੈ ਅਤੇ ਇਹ ਸਿੱਧਾ ਵੱਧਦਾ ਹੈ। ਜੋੜ ਤੋੜ ਦੇ ਇੱਕੋ ਰੁੱਖ ਉੱਪਰ ਨਰ ਅਤੇ ਮਾਦਾ ਫੁੱਲ ਆਉਂਦੇ ਹਨ, ਜਿਸ ਤੋਂ ਫਲ ਤਿਆਰ ਹੁੰਦਾ ਹੈ ਅਤੇ ਇਸ ਦਾ ਫਲ ਅੰਡਾਕਾਰ ਆਕਾਰ ਦਾ ਲੱਕੜੀ ਦਾ ਹੁੰਦਾ ਹੈ, ਜਿਸ ਵਿੱਚ ਬਰੀਕ ਬਰੀਕ ਖੰਭਾਂ ਵਰਗੇ ਬੀਜ ਹੁੰਦੇ ਹਨ। ਫਰਮਾਂ ਦੇ ਰੁੱਖ ਦੇ ਕੋਈ ਵੀ ਫਲ ਨਹੀਂ ਆਉਂਦਾ। ਇਸ ਜੋੜ ਤੋੜ ਦੇ ਰੁੱਖ ਨੂੰ ਅਸੀਂ ਬੀਜ ਤੋਂ, ਕਲਮ ਤੋਂ, ਏਅਰ ਲੇਅਰਿੰਗ ਤੋਂ ਅੱਗੇ ਹੋਰ ਨਵੇਂ ਪੌਦੇ ਤਿਆਰ ਕਰਕੇ ਵਧਾ ਸਕਦੇ ਹਾਂ। ਜੋੜ ਤੋੜ ਦੇ ਪੱਤਿਆਂ ਦੀ ਵਰਤੋਂ ਟੈਕਸਟਾਈਲ ਉਦਯੋਗਾਂ ਵਿੱਚ ਰੰਗ ਕੱਢਣ ਲਈ ਵੀ ਕੀਤੀ ਜਾਂਦੀ। ਜੇਕਰ ਤੁਸੀਂ ਵੀ ਇਸ ਖੂਬੀਆਂ ਭਰੇ ਰੁੱਖ ਨੂੰ ਸਜਾਵਟ ਜਾਂ ਫਿਰ ਲੱਕੜ ਦੇ ਮੰਤਵ ਲਈ ਲਗਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਨੇੜੇ ਤੇੜੇ ਕਿਸੇ ਰੁੱਖ ਤੋਂ ਇਸ ਦੀਆਂ ਕਲਮਾਂ ਲਿਆ ਕੇ ਉਸ ਤੋਂ ਅੱਗੇ ਨਵੇਂ ਪੌਦੇ ਤਿਆਰ ਕਰ ਸਕਦੇ ਹੋ, ਜਾਂ ਫਿਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਨਰਸਰੀ ਤੋਂ ਇਸ ਪੌਦੇ ਨੂੰ ਖਰੀਦ ਸਕਦੇ ਹੋ। ਉੱਥੇ ਇਹ ਸਸਤੀ ਕੀਮਤ 'ਤੇ ਤੁਹਾਨੂੰ ਦਿੱਤਾ ਜਾਵੇਗਾ। ਸੋ ਇਹ ਸੀ ਜਾਣਕਾਰੀ ਜੋੜ ਤੋੜ ਦੇ ਰੁੱਖ ਬਾਰੇ। ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਤਰ੍ਹਾਂ ਨਵੇਂ-ਨਵੇਂ ਰੁੱਖਾਂ ਅਤੇ ਫੁੱਲ ਬੂਟਿਆਂ ਦੀ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾਇਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਹੋ ਸਕੇ। ਧੰਨਵਾਦ ਜੀ।